ਕੀ ਕਾਰਨ ਆ ਜਿਹੜਾ ਆਪਣੇ ਘਰ ਦੇ ਜਿਹੜੇ ਹਾਲਾਤ ਆ ਜਿਹੜੇ ਇੰਨੇ ਮਾੜੇ ਹੋ ਗਏ?
ਮੇਰੇ ਬੇਟਾ ਨਸ਼ਾ ਕਰਦਾ ਰਿਹਾ 8 ਸਾਲ, ਇਸ ਕਰਕੇ ਕੋਈ ਕਮਾਈ ਦਾ ਸਾਧਨ ਨਹੀਂ ਰਹਿ ਗਿਆ।
ਇਹ ਸਾਰੇ ਪਿੰਡ ਦੇ ਵਿੱਚ ਹੀ ਇਦਾਂ ਗਾ ਜੀ?
ਇਸ ਤਰ੍ਹਾਂ ਹੀ ਆ ਸਰ, ਸਾਰੇ ਪਿੰਡ 'ਚ ਹੀ ਇਸ ਤਰ੍ਹਾਂ ਹੀ ਆ। ਬਹੁਤ ਚਿੱਟਾ ਵੇਚਦਾ ਇੱਥੇ, ਚਿੱਟੇ ਦੇ ਨਾਲ ਬਹੁਤ ਬੰਦੇ ਮਰ ਗਏ ਆ। ਛੋਟੀ ਗੁੜੀਆ ਵੀ ਘਰ ਬੈਠੀ, 4 ਸਾਲ ਹੋ ਗਏ, ਵੱਡਾ ਪ੍ਰਾਹੁਣਾ ਵੀ ਨਸ਼ਾ ਕੀਤੀ ਜਾਂਦਾ, ਮੇਰਾ ਬੇਟਾ ਪੂਰਾ ਹੋ ਗਿਆ।
ਉਹ ਜੇ ਚਿੱਟੇ ਦੀ ਕਾਰਵਾਈ ਹੁੰਦੀ ਆ, ਜ਼ਿਮੀਂਦਾਰ ਜਾ ਕੇ, ਭਰਾ ਜਾ ਕੇ, ਤੇ ਅੱਧੇ ਜਾ ਕੇ ਸਹੁੰ ਦੇ ਆਉਂਦੇ ਨੇ।
ਜਿੱਥੋਂ ਵੀ ਜੀ ਕਰਦਾ ਉੱਥੋਂ, ਜਿਵੇਂ ਦੁਕਾਨ ਤੋਂ ਫੜ ਲਈ ਦੀ ਪੁੜੀ, ਇਸ ਤਰ੍ਹਾਂ ਫੜ ਕੇ ਜਵਾਕ ਸਾਡੇ ਜਿਹੜੇ ਆ ਨਿੱਕੇ ਨਿੱਕੇ ਲਾਈ ਜਾਂਦੇ ਆ। ਹੁਣ ਇਹਨਾਂ ਦਾ ਇੱਕ ਬੱਚਾ ਸੀ, ਉਹ ਵਿਚਾਰਾ ਪੂਰਾ ਹੋ ਗਿਆ। ਦੱਸੋ ਭਈ ਕੋਈ ਬਾਹਰ ਕੋਈ ਖੇਤੀ ਦਾ ਨਹੀਂ ਕੰਮ, ਕੋਈ ਲੈਣਾ ਨਹੀਂ ਦੇਣਾ ਨਹੀਂ, ਤੇ ਕਮਾਈ ਕਿਹੜੇ ਹਿਸਾਬ ਨਾਲ ਰੋਟੀ ਖਾਣਗੇ?
ਜਿਸ ਦਿਨ ਉਹ ਮੁੱਕਾ, ਸਾਡੇ ਘਰ ਤੇ ਛੱਤ ਵੀ ਨਹੀਂ ਸੀ ਹੈਗੀ। ਸਾਡੀ ਪੰਚਾਇਤ ਨੇ ਕੋਈ ਨਹੀਂ ਸੁਣਵਾਈ ਕੀਤੀ, ਸਾਡੀ ਕੋਈ ਮਦਦ ਨਹੀਂ ਕੀਤੀ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਹਲਕਾ ਮਲੋਟ ਦੇ ਪਿੰਡ ਰਾਣੀ ਵਾਲਾ ਦੇ ਵਿੱਚ ਦੁਬਾਰਾ ਪਹੁੰਚੇ ਹਾਂ। ਪਹਿਲਾਂ ਵੀ ਅਸੀਂ ਇਸ ਪਿੰਡ ਦੀ ਇੱਕ ਨਿਊਜ਼ ਕਵਰੇਜ ਕੀਤੀ ਸੀ, ਜਿਸ ਦੇ ਵਿੱਚ ਪਿੰਡ ਵਾਲਿਆਂ ਵੱਲੋਂ ਰੋਸ ਕੀਤਾ ਗਿਆ ਸੀ ਕਿ ਪਿੰਡ ਦੇ ਵਿੱਚ ਚਿੱਟਾ ਜਿਹੜਾ ਸ਼ਰੇਆਮ ਵਿਕਦਾ ਏ, ਤਾਂ ਇਸ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਘਰਾਂ ਦੇ ਜਿਹੜੇ ਚਿਰਾਗ ਆ ਉਹ ਬੁਝ ਗਏ ਆ। ਤਾਂ ਅੱਜ ਅਸੀਂ ਉਸ ਘਰ ਦੇ ਵਿੱਚ ਪਹੁੰਚੇ ਹੋਏ ਆ ਜਿਨ੍ਹਾਂ ਦੇ ਕਮਾਈ ਦੇ ਸਾਧਨ ਤਾਂ ਜਿਨ੍ਹਾਂ ਦੇ ਘਰ ਦੇ ਚਿਰਾਗ ਜਿਹੜੇ ਬੁਝ ਗਏ ਆ, ਤਾਂ ਘਰ ਦੇ ਹਾਲਾਤ ਜਿਹੜੇ ਇੰਨੇ ਕੁ ਮਾੜੇ ਆ, ਤਾਂ ਉਸ ਪਰਿਵਾਰ ਦੇ ਨਾਲ ਅਸੀਂ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਕੀ ਨਾਮ ਆ ਮਾਤਾ ਜੀ ਆਪਣਾ?
ਰਣਜੀਤ ਕੌਰ।
ਕੀ ਕਾਰਨ ਆ ਜਿਹੜਾ ਆਪਣੇ ਘਰ ਦੇ ਜਿਹੜੇ ਹਾਲਾਤ ਆ ਜਿਹੜੇ ਇੰਨੇ ਮਾੜੇ ਹੋ ਗਏ ਜੀ?
ਮੇਰੇ ਬੇਟਾ ਨਸ਼ਾ ਕਰਦਾ ਰਿਹਾ 8 ਸਾਲ, ਇਸ ਕਰਕੇ ਕੋਈ ਕਮਾਈ ਦਾ ਸਾਧਨ ਨਹੀਂ ਰਹਿ ਗਿਆ। ਇਸ ਕਰਕੇ ਹੋ ਗਈ ਆ। ਸਾਡਾ ਕੋਈ ਹਾਲ ਨਹੀਂ, ਸਾਡਾ ਕੋਈ ਕਮਾਈ ਦਾ ਸਾਧਨ ਨਹੀਂ ਹੈ। ਜੋ ਵੀ ਸਰਕਾਰ ਤੋਂ ਇਹ ਮੰਗ ਕਰਦੇ ਆ, ਕੋਈ ਵੀ ਸਾਡੀ ਸਹਾਇਤਾ ਉਹੀ ਕਰ ਸਕਦੇ, ਸਾਡੀ ਕੋਈ ਪੰਚਾਇਤ ਨਹੀਂ ਕਰਦੀ, ਕੋਈ ਸਾਡੀ ਸਹਾਇਤਾ ਨਹੀਂ ਕਰ ਸਕਦਾ।
ਇਹ ਸਾਰੇ ਪਿੰਡ ਦੇ ਵਿੱਚ ਹੀ ਇਦਾਂ ਗਾ ਜੀ?
ਇਸ ਤਰ੍ਹਾਂ ਹੀ ਆ ਸਰ, ਸਾਰੇ ਪਿੰਡ 'ਚ ਹੀ ਇਸ ਤਰ੍ਹਾਂ ਹੀ ਆ। ਬਹੁਤ ਚਿੱਟਾ ਵੇਚਦਾ ਇੱਥੇ, ਚਿੱਟੇ ਦੇ ਨਾਲ ਬਹੁਤ ਬੰਦੇ ਮਰ ਗਏ ਆ। ਇੱਕ ਮਜਬੀ ਸਿੱਖਾਂ ਦਾ ਮਰਿਆ, ਇੱਕ ਇੱਥੇ ਜ਼ਿਮੀਂਦਾਰ, ਉਹਨਾਂ ਦਾ ਕੱਲਾ ਕੱਲਾ ਬੇਟਾ ਮੁੱਕਾ। ਸ਼ੁਰੂ 'ਚ ਬੇਟਾ ਮੇਰਾ ਮੁੱਕਾ ਸੀ, ਇੱਕ ਇੱਧਰ ਹੋਰ ਵਾ ਸਾਡੇ ਘਰ, ਉਹਨਾਂ ਦਾ ਮੁੱਕਾ ਜੀ।
ਕਿੰਨੇ ਬੇਟੇ ਸੀਗੇ ਆਪਣੇ ਜੀ?
ਸਾਡਾ ਕੱਲਾ ਹੀ ਕੱਲਾ ਜੀ, ਦੋ ਬੇਟੀਆਂ ਸੀ, ਉਹਨਾਂ ਛੋਟਾ।
ਕੀ ਇਹ ਹੋਇਆ ਸੀ, ਵਿਆਹ ਹੋਇਆ ਸੀ, ਮੈਰਿਜ?
ਨਹੀਂ ਜੀ ਵੀਰੇ, ਕੁਆਰਾ ਹੀ ਸੀ ਇਹ।
ਤੇ ਜਿਹੜੇ ਆਪਣੇ ਘਰ ਦੇ ਹਾਲਾਤ ਹੈਗੇ, ਇਹ ਪਹਿਲਾਂ ਤੋਂ ਹੀ ਇੰਜ ਆਇਆ ਜਾਂ ਜਿਵੇਂ ਆਪਣੇ ਬੇਟੇ ਜਾਣ ਤੋਂ ਬਾਅਦ ਹੋ ਗਏ ਜੀ?
ਵੀਰੇ, ਬੇਟੇ ਜਾਣ ਤੋਂ ਬਾਅਦ ਚ ਹੋਏ ਆ ਸਾਡੇ ਹਾਲਾਤ ਜੀ।
ਜਿਹੜੇ ਤੁਹਾਡੇ ਘਰ ਦੇ ਸੀ ਹਾਲਾਤ ਵੇਖਿਆ, ਜਿਵੇਂ ਛੱਤਾਂ ਵੀ ਜਿਹੜੀਆਂ ਉਹ ਵੀ ਟੀਨ ਦੀਆਂ ਪਾਈਆਂ ਹੋਈਆਂ ਸੀ, ਤਾਂ ਇਹ ਕੀ ਕਾਰਨ ਆ ਪਿੰਡ ਦੇ ਜਿਹੜੇ ਪੰਚਾਇਤ ਆ, ਸਰਪੰਚ, ਜਿਵੇਂ ਪਿੰਡਾਂ 'ਚ ਗ੍ਰਾਂਟ ਆਉਂਦੀ ਆ, ਕਿਸੇ ਨੇ ਤੁਹਾਡੀ ਕੋਈ ਬਾਂਹ ਨਹੀਂ ਫੜੀ?
ਵੀਰੇ, ਕੋਈ ਪੰਚਾਇਤ ਨਹੀਂ ਹੈਗੀ ਸਾਡੇ ਪਿੰਡ 'ਚ, ਨਾ ਕੋਈ ਸੁਣਦੀ ਸਾਡੇ ਪਿੰਡ 'ਚ ਕੋਈ ਪੰਚਾਇਤ, ਮਰ ਗਈ ਸਾਰੀ, ਨਾ ਸਾਡੀ ਕੋਈ ਸੁਣਵਾਈ ਕਰਦਾ ਕੋਈ ਨਹੀਂ ਸਾਡੇ। ਇਸ ਕਰਕੇ ਬੇਟਾ ਪੂਰਾ ਹੋਣ ਕਰਕੇ ਸਾਡੇ ਕੋਲ ਕੁਝ ਨਹੀਂ ਹੈਗਾ। ਸਾਡੇ ਰਿਸ਼ਤੇਦਾਰਾਂ ਦੇ ਦਿੱਤੇ, ਇਸ ਕਰਕੇ ਟੀਨਾਂ ਛੱਤਾਂ ਪਾਈਆਂ। ਸਾਡੀ ਕੋਈ ਜ਼ਿੰਦਗੀ ਨਹੀਂ ਇੱਥੇ ਜੀਣ ਦੀ, ਅਸੀਂ ਤਾਂ ਮਰਿਆ ਨਾ ਭੈੜੇ ਆ, ਸਾਡਾ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ ਇੱਥੇ।
ਕਿੰਨੇ ਬੱਚੇ ਆ ਮਾਤਾ ਜੀ ਤੁਹਾਡੇ?
ਕੱਲਾ ਤਿੰਨ, ਦੋ ਗੁੱਡੀਆਂ ਸੀ, ਇੱਕ ਬੇਟਾ ਹੀ ਬਸ। ਛੋਟੀ ਗੁੜੀਆ ਵੀ ਘਰ ਬੈਠੀ, 4 ਸਾਲ ਹੋ ਗਏ, ਵੱਡਾ ਪ੍ਰਾਹੁਣਾ ਵੀ ਨਸ਼ਾ ਕੀਤੀ ਜਾਂਦਾ, ਮੇਰਾ ਬੇਟਾ ਪੂਰਾ ਹੋ ਗਿਆ।
ਜਿਹੜੀ ਵੱਡੀ ਕੁੜੀ ਆ ਉਹ ਕਿਹੜੇ ਪਿੰਡ ਆ ਉਹਨਾਂ ਦੀ?
ਉਹ ਪੱਟੀ ਆ ਜੀ, ਪੱਟੀ ਆ, ਉਹਦੀ 9 ਸਾਲ ਦੀ ਗੁੜੀਆ, 2 ਸਾਲ ਦਾ ਉਹਦੇ ਕੋਲ ਬੇਟਾ।
ਉਹ ਵੀ ਨਸ਼ਾ ਕਰਦਾ ਜੀ?
ਹਾਂਜੀ, ਉਹ ਵੀ ਨਸ਼ਾ ਬਹੁਤ ਕਰਦਾ ਵੀਰ ਜੀ, ਫੋਟੋ ਵੀ ਹੈਗੀ ਸਾਡੇ ਕੋਲ ਉਹਦੀ।
ਸੋ ਦੱਸ ਦਈਏ ਕਿ ਹਾਲਾਤ ਜਿਹੜੇ ਘਰ ਦੇ ਇੰਨੇ ਕੁ ਜ਼ਿਆਦਾ ਜਿਹੜੇ ਖਸਤਾ ਹੋ ਗਏ ਆ, ਕਿਉਂਕਿ ਇਹਨਾਂ ਦਾ ਬੇਟਾ ਸੀਗਾ, ਬੇਟਾ ਹੀ ਇਹਨਾਂ ਦਾ ਇੱਕ ਕਮਾਈ ਦਾ ਸਾਧਨ ਸੀ ਜਿਹੜਾ ਚਿੱਟੇ ਦੀ ਭੇਟ ਚੜ ਗਿਆ, ਕਿਉਂਕਿ ਚਿੱਟੇ ਦੇ ਨਾਲ ਜਿਹੜਾ ਨਸ਼ਾ ਕਰਦੇ ਕਰਦੇ ਉਹ ਆਪਣੀ ਜਿਹੜੀ ਜ਼ਿੰਦਗੀ ਆ ਉਹਨੇ ਬਹੁਤ ਹੀ ਜ਼ਿਆਦਾ ਖਰਾਬ ਕਰ ਲਈ ਸੀ। ਤਾਂ ਹੁਣ ਜਿਹੜਾ ਇਸ ਟਾਈਮ ਇਹਨਾਂ ਦੇ ਵਿੱਚ ਮੌਜੂਦ ਨਹੀਂ ਹੈਗਾ। ਬਾਬਾ ਜੀ, ਕੀ ਨਾਮ ਆ ਜੀ?
ਭਿੰਦਰ ਸਿੰਘ ਜੀ, ਪਿੰਡ ਰਾਣੀ ਵਾਲਾ ਜੀ। ਨਿਹੰਗ ਸਿੰਘ ਬਾਬਾ ਮੇਜ ਸਿੰਘ ਸੋਢੀ ਦਾ ਜੀ ਜਥੇਦਾਰ ਮੈਂ ਜ਼ਿਲ੍ਹੇ ਦਾ ਜੀ ਰੰਗਰਾਨ। ਹਾਂਜੀ, ਅੱਗੇ ਵੀ ਸਾਡੇ ਪਿੰਡ ਖਬਰਾਂ ਪਹਿਲੀ ਵਾਰੀ ਲੱਗਣ ਲੱਗੇ ਸਾਡੇ ਪਿੰਡ ਦੀਆਂ। ਸਾਡੇ ਪਿੰਡ ਦੇ ਨਾ ਕੋਈ ਹੈਗੇ ਸਰਪੰਚ ਹੈਗਾ, ਨਾ ਕੋਈ ਮੈਂਬਰ ਹੈਗਾ। ਕਿਸੇ ਨੂੰ ਜੇ ਚਿੱਟੇ ਦੀ ਕਾਰਵਾਈ ਹੁੰਦੀ ਆ, ਜ਼ਿਮੀਂਦਾਰ ਜਾ ਕੇ, ਭਰਾ ਜਾ ਕੇ, ਤੇ ਅੱਧੇ ਜਾ ਕੇ ਸਹੁੰ ਦੇ ਆਉਂਦੇ ਨੇ, ਤੇ ਜੇ ਕੋਈ 5 ਕਿਲੋ ਗੁੜ ਪਾਉਂਦਾ ਹੈ ਤੇ ਉਹਦੇ ਲਈ police ਆਣ ਕੇ ਖਲੋ ਜਾਂਦੀ, ਤੇ ਚਿੱਟੇ ਵਾਲੇ ਲਈ ਕਿਉਂ ਨਹੀਂ ਆਉਂਦੀ ਜੀ? ਸਾਨੂੰ ਚਾਹੀਦੀ ਆ ਜੀ, ਸਾਡੇ ਚਿੱਟੇ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਜ਼ਿਮੀਂਦਾਰ ਤੇ ਉਹ ਤਾਂ ਵਿਚਾਰੇ ਮਰੇ ਨੇ। ਆ ਝੋਨੇ 'ਚ ਜਾ ਕੇ ਹਾਲ ਤੇ ਵੇਖੋ ਉਹਨਾਂ ਦਾ ਕੀ ਬਣਿਆ, ਪਾਣੀ ਝੋਨੇ 'ਚ ਨਹੀਂ ਖਲੋਂਦਾ, ਲਾਈਟ ਨਹੀਂ ਆਉਣ ਡਈ, ਕੀ ਹਾਲ ਬਣਿਆ ਉਹਨਾਂ ਦਾ ਜਾ ਕੇ, ਤੇ ਉਹ ਕੀ ਕਰਨਗੇ ਥੱਕੇ ਰਾਤ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਜਿਵੇਂ ਤੁਸੀਂ ਕਿਹਾ ਹੈ ਕਿ ਬੇਟਾ ਜਾਣ ਤੋਂ ਬਾਅਦ ਜਿਹੜੇ ਹਾਲਾਤ ਬਹੁਤ ਜ਼ਿਆਦਾ ਖਸਤਾ ਹੋ ਗਏ ਆ, ਤਾਂ ਤੁਸੀਂ ਉੱਚ ਅਧਿਕਾਰੀਆਂ ਤੱਕ ਅਪਰੋਚ ਕੀਤੀ, ਜਿਵੇਂ ਡੀਸੀ ਸਾਹਿਬ ਕੋਲ ਗਏ ਆ ਜੀ?
ਹਾਂਜੀ, ਦੋ ਵਾਰ ਡੀਸੀ ਸਾਹਿਬ ਕੋਲ ਦਰਖਾਸਤ ਦਿੱਤੀ ਆ, ਕਹਿੰਦੇ ਮਾਤਾ ਤੈਨੂੰ ਮਾਲੀ ਸਹਾਇਤਾ ਦਿੱਤੀ ਜਾਊਗੀ। ਸਰ ਕੋਈ ਨਹੀਂ ਹਾਲੇ ਤੱਕ ਮੈਨੂੰ ਮਾਲੀ ਸਹਾਇਤਾ ਨਾ ਦਿੱਤੀ। ਮੈਂ ਦੋ ਵਾਰ ਧੱਕੇ ਧੋੜੇ ਖਾ ਕੇ ਤੇ ਘਰੇ ਆਣ ਕੇ ਬਹਿ ਗਈ ਆ। ਮੇਰੇ ਗਵਾਂਢੋਂ ਪੁੱਛ ਲਓ, ਮੈਂ ਤੇ ਲੋਕਾਂ ਦੇ ਘਰਾਂ 'ਚ ਦਿਨ ਕੱਟਦੀ ਆ ਆਪਦੀ 10,000 ਲੈ ਕੇ, ਕੀ ਤਾਂ ਅੱਧ ਮੈਂ ਕਿਵੇਂ ਟਾਈਮ ਸਾਰਦੀ ਆ, ਸਾਡੇ ਗਵਾਂਢੀ ਖਲੋਤੇ।
ਤੁਸੀਂ ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ?
ਅਸੀਂ ਹੁਣ ਮਾਲੀ ਸਹਾਇਤਾ ਮੰਗਦੇ ਆ ਕਿ ਸਾਡਾ ਛੱਤਾਂ ਦਾ ਹੱਲ ਹੋ ਜੇ ਤੇ ਚਲੋ ਅਸੀਂ ਆਪਦੀ ਜਿਹੜੀ 2 ਸਾਲ ਜ਼ਿੰਦਗੀ ਆਪਦੀ ਚਾਹੀਦੀ ਕੱਢ ਲਈਏ। ਆ ਛੋਟਾ ਜਿਹਾ ਮੈਂ ਬੇਟਾ ਦੋਹਤਰਾ ਆਪਦਾ ਪਾਲਣ ਡਈ ਆ।
ਇਹ ਵੀ ਤੁਹਾਡੇ ਕੋਲ ਇੱਥੇ ਰਹਿੰਦਾ ਜੀ?
ਹਾਂਜੀ, ਇਹ ਵੀ ਮੇਰੇ ਕੋਲ, ਗੁੜੀਆ ਵੀ ਇੱਥੇ ਰਹਿੰਦੀ ਆ, 4 ਸਾਲ ਹੋ ਗਏ ਆ।
ਠੀਕ ਆ ਜੀ। ਤਾਂ ਵੀਰ ਹੋਰ ਵੀ ਮੌਜੂਦ ਹੈ ਪਿੰਡ ਦੇ, ਉਹਨਾਂ ਨਾਲ ਵੀ ਗੱਲ ਕਰਦੇ। ਕੀ ਨਾਮ ਆ ਜੀ?
ਦਰਸ਼ਨ ਸਿੰਘ ਜੀ।
ਜਿਹੜੇ ਪਿੰਡ ਦੇ ਹਾਲਾਤ ਇੰਨੇ ਜ਼ਿਆਦਾ ਖਸਤਾ ਹੋਏ ਪਏ ਆ, ਮਾਤਾ ਜੀ ਨੇ ਵੀ ਦੱਸਿਆ ਜੀ, ਘਰ ਦੇ ਅਸੀਂ ਹਾਲਾਤ ਦੇਖ ਰਹੇ ਹਾਂ, ਤਸਵੀਰਾਂ ਵੀ ਦਿਖਾ ਰਹੇ ਹਾਂ, ਦਰਸ਼ਕ ਵੀ ਦੇਖ ਰਹੇ ਆ। ਪਿੰਡ ਦੇ ਵਿੱਚ ਅਸੀਂ ਪਹਿਲਾਂ ਵੀ ਇੱਕ ਨਿਊਜ਼ ਕਵਰੇਜ ਕਰਕੇ ਗਏ ਸਾਂ। ਕੀ ਕਾਰਨ ਆ ਜਿਹੜਾ ਪਿੰਡ ਦੇ ਵਿੱਚ ਇੰਨਾ ਚਿੱਟਾ ਏ ਵਿਕ ਰਿਹਾ ਏ ਸ਼ਰੇਆਮ, ਕਿਉਂ ਨਹੀਂ ਇਸ ਤੇ ਨੱਥ ਪੈ ਰਹੀ? ਕਿਉਂ ਨਹੀਂ ਤੁਸੀਂ ਕੋਈ ਜਿਵੇਂ ਧਰਨਾ ਲੀਕ ਰਹੇ, ਪਿੰਡ ਦੀ ਤੁਹਾਡੀ ਏਕਤਾ ਹੈ ਨਹੀਂ ਗੀ ਜੀ ਇਸ ਪਿੰਡ ਵਿੱਚ?
ਇਹਦੇ ਚ ਜੀ ਵੀ ਜਿਉਂ ਸਰਕਾਰ ਬਣੀ ਆ, ਇਹੋ ਗੱਲ ਕਹਿੰਦੀ ਸੀ ਵੀ ਇਹ 8 ਦਿਨਾਂ 'ਚ ਬੰਦ ਹੋ ਜਾਏਗਾ, 10 'ਚ ਬੰਦ ਹੋ ਜਾਏਗਾ।
ਇਹ ਕੋਈ ਬੰਦ ਨਹੀਂ ਹੋਇਆ, ਨਸ਼ਾ ਉਦੋਂ ਵਧਿਆ ਹੋਇਆ ਜੀ। ਜਿੱਥੋਂ ਵੀ ਜੀ ਕਰਦਾ ਉੱਥੋਂ ਜਿਵੇਂ ਦੁਕਾਨ ਤੋਂ ਫੜ ਲਈਦੀ ਪੁੜੀ, ਇਸ ਤਰ੍ਹਾਂ ਫੜ ਕੇ ਜਵਾਕ ਸਾਡੇ ਜਿਹੜੇ ਆ ਨਿੱਕੇ ਨਿੱਕੇ ਲਾਈ ਜਾਂਦੇ ਆ। ਹੁਣ ਇਹਨਾਂ ਦਾ ਇੱਕ ਬੱਚਾ ਸੀ, ਉਹ ਵਿਚਾਰਾ ਪੂਰਾ ਹੋ ਗਿਆ। ਦੱਸੋ ਭਈ ਕੋਈ ਬਾਹਰ ਕੋਈ ਖੇਤੀ ਦਾ ਨਹੀਂ ਕੰਮ, ਕੋਈ ਲੈਣਾ ਨਹੀਂ ਦੇਣਾ ਨਹੀਂ, ਤੇ ਕਮਾਈ ਕਿਹੜੇ ਹਿਸਾਬ ਨਾਲ ਰੋਟੀ ਖਾਣਗੇ? ਤੇ ਸਾਡਾ ਘਰ ਵੀ ਆ, ਸਾਡਾ ਵੀ ਆ, ਨਿੱਕੇ ਨਿੱਕੇ ਬੱਚੇ ਆ। ਸਾਡਾ ਇੱਕ ਭਰਾ ਹੀ ਆ ਨਿੱਕਾ, ਤਿੰਨ ਚਾਰ ਗੱਡੀਆਂ ਬਣਾ ਕੇ ਦਿੱਤੀਆਂ ਸੀ, ਉਹਨੇ ਸਾਰੀਆਂ ਵੇਚ ਕੇ ਖਾ ਲਈਆਂ। ਸਾਡਾ ਵੀ ਬੁਰਾ ਹਾਲ ਹੋਇਆ ਪਿਆ ਵੀ ਅਸੀਂ ਨਿੱਕੇ ਨਿੱਕੇ ਬੱਚੇ ਪਾਲਣ ਡਏ ਆ। ਜਿਹੜੀ ਭਰਜਾਈ ਸਾਡੀ ਆ ਉਹ ਛੋਟੀ, ਉਹ ਛੱਡ ਕੇ ਬੱਚਿਆਂ ਨੂੰ ਚਲ ਗਈ ਆ। ਵੇਖ ਲਓ, ਆਹ ਦੀ ਗੁੱਡੀਆ ਆ, ਉਹਦਾ ਮੁੰਡਾ ਹੈ। ਬਹੁਤ ਬਹੁਤ ਭੈੜਾ ਹਾਲ ਹੋਇਆ ਜੀ। ਨਾ ਕੋਈ ਸਰਪੰਚ ਸਾਡੀ ਸੁਣਦਾ ਹੈ, ਨਾ ਕੋਈ ਮੈਂਬਰ ਸਾਡੀ ਸੁਣਦਾ ਹੈ, ਨਾ ਸਾਡੇ ਜੇ ਹੁਣ ਪਾਣੀ ਆ ਤੇ ਨਾ ਸਾਡਾ ਕੋਈ ਪਾਣੀ ਦਾ ਮਸਲਾ ਹੱਲ ਹੋਣ ਡਿਆ। ਅਸੀਂ ਦੋ ਵੇਲੇ ਹੱਥ ਜੋੜਦੇ ਆ, ਸਰਪੰਚ ਅੱਗੇ ਵੀ ਜੋੜੇ ਆ ਵੀ ਸਾਡਾ ਕੋਈ ਮਸਲਾ ਹੱਲ ਹੋ ਜੀ, ਕੋਈ ਮਸਲਾ ਹੱਲ ਹੋ ਜੇ। ਸਾਡਾ ਕੋਈ ਮਸਲਾ ਸਰਕਾਰ ਨੇ ਨਹੀਂ ਕੀਤਾ, ਨਾ ਸਰਕਾਰ ਨੇ ਕੀਤਾ, ਨਾ ਕੋਈ ਸਰਪੰਚ ਨੇ ਕੀਤਾ। ਤੇ ਭਈ ਇੱਕ ਇਹ ਜਿਹੜੇ ਘਰ ਦਾ ਇੱਕ ਬੱਚਾ ਹੀ ਮਰ ਜੇ ਤੇ ਉਹਦਾ ਘਰ ਕਿਹੜੇ ਹਿਸਾਬ ਨਾਲ ਚੱਲੇਗਾ?
ਬਿਲਕੁਲ। ਤਾਂ ਵੀਰ ਜੀ, punjab ਸਰਕਾਰ ਤਾਂ ਸਖਤੀ ਬੜੀ ਸੀ, ਉਹਨਾਂ ਨੇ ਕਿਹਾ ਸੀ ਕਿ ਸਾਲ ਦੇ ਵਿੱਚ ਵਿੱਚ ਹੀ ਅਸੀਂ ਨਸ਼ਾ ਖਤਮ ਕਰ ਦਿਆਂਗੇ, ਪਰ ਨਹੀਂ ਹੋਇਆ। ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਇਹੋ ਹੀ ਕਹਿੰਦੇ ਆ ਵੀ ਇਹ ਨਸ਼ਾ ਹੀ ਬੰਦ ਹੋਣਾ ਚਾਹੀਦਾ ਜੀ। ਤੇ ਜਿਵੇਂ ਤੁਰੇ ਜਾਂਦੇ ਆ ਵੀ ਤੁਰੇ ਆਉਂਦੇ ਆ, ਚੰਗੇ ਭਲੇ ਜਾਂਦੇ ਬੱਚੇ ਤੇ ਆਉਂਦਿਆਂ ਨੂੰ ਐ ਰੱਜ ਕੇ ਤੁਰੇ ਆਉਂਦੇ, ਪਤਾ ਨਹੀਂ ਕੀ ਉੱਥੋਂ ਮਿੱਡੇ ਤੁਰੇ ਜਾਂਦੇ, ਮਿੱਡਿਓਂ ਵਾਧੂ ਮਿਲੀ ਜਾਂਦਾ, ਪਿੰਡੋਂ ਵਾਧੂ, ਪਿੰਡੋਂ ਵਾਧੂ ਮਿਲੀ ਜਾਂਦਾ। ਐਡੀ ਛੇਤੀ ਤਾਂ ਅਸੀਂ ਦੁਕਾਨ ਤੋਂ ਸੌਦਾ ਵੀ ਨਹੀਂ ਲਿਆਉਂਦੇ ਜਿੰਨਾ ਚਿਰ ਨੂੰ ਉਹ ਰੱਜ ਕੇ ਆ ਜਾਂਦੇ ਆ। ਬਸ ਸਾਡੀ ਇਹ ਮੰਗ ਆ ਜੀ ਵੀ ਸਰਕਾਰ ਥੋੜਾ ਜਿਹਾ ਨੱਥ ਪਾਵੇ, police ਨੂੰ ਖਿੱਚੇ, ਵੀ ਸਾਡਾ ਇਹ ਬੰਦ ਹੋਣਾ ਚਾਹੀਦਾ ਜੀ। ਪਿੰਡ ਚੋਂ ਵੀ ਬੰਦ ਹੋਣਾ ਚਾਹੀਦਾ। ਜੇ ਹੁਣ ਮੰਨ ਕੇ ਚੱਲ ਕੋਈ ਭੈਣ ਭਰਾ ਕੋਈ 10 ਕਿਲੋ ਗੁੜ ਕੱਢਦਾ, ਉਹਨੂੰ ਮਿੰਟ 'ਚ police ਆਣ ਕੇ ਫੜ ਲੈਂਦੀ ਆ। ਵੀ ਉਦੋਂ ਉਹਨਾਂ ਨੂੰ ਦਿਸ ਪੈਂਦਾ ਤੇ ਜਿਹੜੇ ਚਿੱਟਾ ਵੇਚਦੇ ਉਹ ਨਹੀਂ ਦੀਂਹਦੇ ਇਹਨਾਂ ਨੂੰ। ਸਾਡੀ ਉਹ ਮੰਗ ਹੈ ਜੀ ਬਸ ਵੀ ਚਿੱਟਾ ਬੰਦ ਹੋ ਜੇ, ਵੀ ਨਿੱਕੇ ਨਿੱਕੇ ਸਾਡਾ ਜਿਹੜਾ ਅਗਾਂਹ ਪਰਿਵਾਰ ਇਹ ਬਚਿਆ ਰਹੇ ਜੇ। ਜੋ ਕੁਝ ਸਾਡੇ ਨਾਲ ਪਿੱਛੇ ਹੋਇਆ ਉਹ ਤੇ ਹੋਇਆ ਹੀ ਹੋਇਆ, ਵੀ ਨਿੱਕੇ ਨਿੱਕੇ ਸਾਡੇ ਬੱਚੇ ਉਹ ਬਚ ਜਾਣ। ਸਾਡੀ ਉਹ
ਠੀਕ ਹੈ ਜੀ, ਧੰਨਵਾਦ।
ਜੋ ਪਿਓ ਕਰੇਗਾ, ਮਗਰ ਇਹ ਵੀ ਸਿੱਖੇਗਾ।
ਆਪਣਾ ਕੀ ਨਾਮ ਹੈ ਜੀ?
ਗੁਰਵਿੰਦਰ ਕੌਰ ਜੀ।
ਤੇ ਕੀ ਆਪਣਾ ਇਹੀ ਪਿੰਡ ਹੈ ਜੀ, ਘਰ ਇੱਥੇ ਹੀ ਤੁਸੀਂ?
ਹਾਂਜੀ, ਇਹ ਮੇਰਾ ਪੇਕਾ ਪਿੰਡ ਆ ਵੀਰੇ।
ਪੇਕਾ ਪਿੰਡ ਹੈ ਜੀ।
ਹਾਂਜੀ।
ਤੁਸੀਂ ਜਿਹੜਾ ਆਪਣਾ ਮਾਤਾ ਜੀ ਨੇ ਦੱਸਿਆ ਕਿ ਬੇਟਾ ਗੁਜ਼ਰ ਗਿਆ, ਤੁਹਾਡਾ ਬ੍ਰਦਰ ਆ ਜੀ?
ਹਾਂਜੀ, ਮੇਰਾ ਭਰਾ ਲੱਗਦਾ ਸੀ।
ਕਿੰਨਾ ਟਾਈਮ ਹੋ ਗਿਆ ਉਹਨਾਂ ਗੁਜ਼ਰਿਆਂ ਨੂੰ ਜੀ?
ਜੀ, 3 ਸਾਲ ਹੋ ਗਏ।
3 ਸਾਲਾਂ ਤੋਂ ਬਾਅਦ ਇਹ ਘਰ ਦੇ ਜਿਹੜੇ ਹਾਲਾਤ ਇਸ ਤਰ੍ਹਾਂ ਹੋ ਗਏ ਆ ਜੀ।
ਹਾਂਜੀ, ਬਹੁਤ ਮਾੜੇ ਹੋ ਗਏ ਵੀਰੇ। 8 ਸਾਲ ਨਸ਼ਾ ਕੀਤਾ ਉਹਨੇ, ਉਹਦੇ ਜਾਣ ਤੋਂ ਬਾਅਦ ਸਾਡੇ ਘਰ ਦੇ ਹਾਲਤ ਇਹ ਹੋ ਗਈ। ਜਿਸ ਦਿਨ ਉਹ ਮੁੱਕਾ, ਸਾਡੇ ਘਰ ਤੇ ਛੱਤ ਵੀ ਨਹੀਂ ਸੀ ਹੈਗੀ। ਸਾਡੀ ਪੰਚਾਇਤ ਨੇ ਕੋਈ ਨਹੀਂ ਸੁਣਵਾਈ ਕੀਤੀ, ਸਾਡੀ ਕੋਈ ਮਦਦ ਨਹੀਂ ਕੀਤੀ।
ਤੁਸੀਂ ਫਿਰ ਐਸਡੀਐਮ ਸਾਹਿਬ, ਜਿਵੇਂ ਡੀਸੀ ਸਾਹਿਬ ਕੋਲੇ ਗਏ ਆ ਜੀ?
ਹਾਂਜੀ, ਮੈਂ ਆਪਣੀ ਮੰਮੀ ਨਾਲ ਦੋ ਵਾਰੀ ਗਈ, ਪਰ ਸਾਡਾ ਕੋਈ ਹੱਲ ਨਹੀਂ ਹੋਇਆ।
ਜਿਵੇਂ ਤੁਸੀਂ ਛੱਤਾਂ ਦੀ ਗੱਲ ਕਰ ਰਹੇ ਆ, ਛੱਤਾਂ ਅਸੀਂ ਵੀ ਦੇਖ ਰਹੇ ਹਾਂ। ਇੱਕ ਮਾਲੀ ਸਹਾਇਤਾ ਦਿੱਤੀ ਜਾਂਦੀ ਹੈ ਡੀਸੀ ਸਾਹਿਬ ਦੇ ਵੱਲੋਂ, ਉਹਨਾਂ ਕੋਲ ਮੰਗ ਕੀਤੀ ਤੁਸੀਂ?
ਹਾਂਜੀ, ਕੀਤੀ ਆ, ਪਰ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ।
ਸੋ ਦੱਸ ਦਈਏ ਕਿ ਪਿੰਡ ਰਾਣੀਵਾਲਾ ਦੇ ਵਿੱਚ ਅਸੀਂ ਖੜੇ ਹਾਂ, ਤਾਂ ਪਹਿਲਾਂ ਵੀ ਇੱਕ ਨਿਊਜ਼ ਜਿਹੜੀ ਕਵਰੇਜ ਕੀਤੀ ਗਈ ਸੀ, ਤਾਂ ਉਸ ਦੇ ਵਿੱਚ ਵੀ ਪਿੰਡ ਵਾਲਿਆਂ ਦੇ ਵੱਲੋਂ ਪੂਰਾ ਰੋਸ ਕੀਤਾ ਗਿਆ ਸੀ ਕਿ ਚਿੱਟਾ ਜਿਹੜਾ ਸ਼ਰੇਆਮ ਵਿਕਦਾ ਏ, ਘਰ ਘਰ ਜਿਹੜੇ ਨਸ਼ੇ ਆ ਉਹ ਘਰ ਘਰ ਦੇ ਵਿੱਚ ਫੈਲ ਚੁੱਕਿਆ ਏ। ਤਾਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਘਰ ਦਾ ਜਿਹੜਾ ਚਿਰਾਗ ਆ ਉਹ ਨਸ਼ੇ ਦੇ ਕਾਰਨ ਜਿਹੜਾ ਬੁਝ ਜਾਂਦਾ ਏ। ਤਾਂ ਇਸ ਮਾਤਾ ਦਾ ਵੀ ਜਿਹੜਾ ਇੱਕ ਬੇਟਾ ਸੀਗਾ, ਉਹ ਨਸ਼ੇ ਦੇ ਕਾਰਨ ਹੀ ਜਿਹੜਾ ਖਤਮ ਹੋ ਗਿਆ ਏ। ਤੇ ਅੱਜ ਘਰ ਦੇ ਹਾਲਾਤ ਜਿਹੜੇ ਇੰਨੇ ਕੁ ਮਾੜਾ ਹੋ ਗਏ ਆ, ਖਸਤਾ ਹੋ ਗਏ ਆ, ਇੰਨੀ ਤਪਦੀ ਗਰਮੀ ਦੇ ਵਿੱਚ ਲੋਕ ਜਿਹੜੇ ਉਹ ਏਸੀਆਂ ਥੱਲੇ ਬੈਠੇ ਆ ਤੇ ਮਾਤਾ ਜੀ ਹੋਰੀ ਤੁਸੀਂ ਦੇਖ ਰਹੇ ਆ ਟੀਨਾਂ ਦੇ ਥੱਲੇ ਬੈਠੇ ਆ ਇੰਨੀ ਤਪਦੀ ਗਰਮੀ ਦੇ ਵਿੱਚ। ਤਾਂ ਗਰਮੀ ਜਿਹੜੀ ਅੱਤ ਦੀ ਗਰਮੀ ਦੇ ਵਿੱਚ ਜਿਹੜਾ ਇਹ ਇੱਥੇ ਜਿਹੜੇ ਦਿਨ ਗੁਜ਼ਾਰ ਰਹੇ ਆ, ਤਾਂ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਇਸ ਘਰ ਦੇ ਜਿਹੜੇ ਹਾਲਾਤ ਆ ਇਹਨਾਂ ਨੂੰ ਦੇਖਿਆ ਜਾਵੇ, ਜੋ ਵੀ ਇਹਨਾਂ ਦੀ ਸਮੱਸਿਆ ਏ, ਜਿਵੇਂ ਇਹਨਾਂ ਦੇ ਘਰ ਦੀਆਂ ਜਿਹੜੀਆਂ ਛੱਤਾਂ ਪੈਣ ਵਾਲੀਆਂ ਏ, ਇਹਨਾਂ ਨੂੰ ਜਿਹੜੀ ਮਾਲੀ ਸਹਾਇਤਾ ਏ ਉਹ ਵੀ ਦਿੱਤੀ ਜਾਣੀ ਚਾਹੀਦੀ ਹੈ। ਤੇ ਜਿਹੜਾ ਨਸ਼ਾ ਏ ਇਹ ਪਿੰਡ ਦੇ ਵਿੱਚ ਜਲਦ ਤੋਂ ਜਲਦ ਜਿਹੜੀ ਕਾਰਵਾਈ ਕਰਕੇ ਉਹ ਖਤਮ ਕਰ ਦੇਣਾ ਚਾਹੀਦਾ ਹੈ ਕਿ ਕਿਉਂਕਿ ਅੱਗੇ ਕਿਸੇ ਦਾ ਘਰ ਦੇ ਜਿਹੜੇ ਬੱਚੇ ਆ, ਜੇ ਕਿਸੇ ਦਾ ਜਿਹੜਾ ਘਰ ਦੇ ਚਿਰਾਗ ਆ ਉਹ ਨਾ ਬੁਝਣ। ਤਾਂ ਸਾਡੀ ਵੀ ਪ੍ਰਸ਼ਾਸਨ ਅੱਗੇ ਇਹੀ ਹੀ ਅਪੀਲ ਆ, ਕਿਉਂਕਿ ਜਿਹੜਾ ਨਸ਼ਾ ਹੈ ਉਹ ਜਲਦ ਤੋਂ ਜਲਦ ਬੰਦ ਕੀਤਾ ਜਾਣਾ ਚਾਹੀਦਾ ਹੈ। ਬਾਪੂ ਜੀ, ਕੀ ਨਾਮ ਹੈ ਜੀ?
ਸ਼ਬੇਗ ਸਿੰਘ।
ਇਹੀ ਘਰ ਆਪਣਾ ਜੀ?
ਹਾਂਜੀ, ਮੇਰਾ ਬੇਟਾ ਹੀ ਗੁਜ਼ਰਿਆ।
ਤੇ ਕੀ ਕਾਰਨ ਸੀਗਾ ਬਾਪੂ ਜਿਹੜਾ ਇਹ ਘਰ ਦੇ ਹਾਲਾਤ ਜਿਹੜੇ ਇੰਨੇ ਖਸਤਾ ਹੋ ਗਏ ਆ?
ਪਹਿਲਾਂ ਕੰਮ ਕਰਦਾ ਸੀ, ਜਦੋਂ ਇੱਧਰ ਲੱਗ ਗਿਆ ਉਦੋਂ 8-10 ਸਾਲ ਉਹਨੇ ਰੋਟੀ ਖਾਣੀ ਵੀ ਬੰਦ ਕੀਤੀ।
ਪਹਿਲਾਂ ਵਧੀਆ ਸੀਗਾ? ਪਹਿਲਾਂ ਕੰਮਕਾਰ ਕਰਦਾ ਸੀ?
ਪਹਿਲਾਂ ਜੇਸੀਬੀ ਚਲਾਉਂਦਾ ਸੀ।
ਪਹਿਲਾਂ ਜੇਸੀਬੀ ਚਲਾਉਂਦਾ ਸੀ। ਫਿਰ ਉਹ ਜਿਹੜਾ ਨਸ਼ਾ ਉਹ ਪਿੰਡ 'ਚੋਂ ਹੀ ਕਰਨ ਲੱਗਾ ਜਾਂ ਕਿਤੋਂ ਬਾਹਰੋਂ ਕਰਨ ਲੱਗ ਗਿਆ ਸੀ?
ਮੁੰਡਿਆਂ ਨਾਲ ਸ਼ਹਿਰ ਚੋਂ ਫਿਰਦਾ, ਸ਼ਹਿਰਾਂ ਜਦੋਂ ਕੰਮ ਦਿਹਾੜੀ ਬੰਦ ਹੋ ਗਿਆ, ਮੁੰਡਿਆਂ ਨਾਲ ਫਿਰਨ ਲੱਗ ਪਿਆ ਤੇ।
ਜੀ, ਅੱਖ ਦਾ ਵੀ ਹਾਲ ਵੇਖ ਲਓ, ਸਾਡੇ ਤੋਂ ਇਲਾਜ ਵੀ ਨਹੀਂ ਹੁੰਦਾ, ਸਾਡੇ ਕੋਲ ਕੁਛ।
ਸੋ ਦੱਸ ਦਈਏ ਕਿ ਬਾਪੂ ਵੀ ਜਿਹੜਾ ਉਹਨਾਂ ਤੋਂ ਨਹੀਂ ਬੋਲਿਆ ਜਾ ਰਿਹਾ, ਕਿਉਂਕਿ ਇੱਕ ਪੁੱਤ ਦਾ ਜਦੋਂ ਇੱਕ ਪੁੱਤ ਘਰ ਦੇ ਵਿੱਚੋਂ ਚਲਾ ਜਾਂਦਾ, ਇੱਕ ਕਮਾਈ ਦਾ ਸਾਧਨ ਜਿਹੜਾ ਚਲਾ ਜਾਂਦਾ ਹੈ, ਤਾਂ ਘਰ ਦੇ ਹਾਲਾਤ ਜਿਹੜੇ ਉਹ ਬਹੁਤ ਮਾੜੇ ਹੋ ਜਾਂਦੇ ਆ, ਖਸਤਾ ਹੋ ਜਾਂਦੇ ਆ। ਤਾਂ ਅੱਜ ਅਸੀਂ ਉਸ ਘਰ ਦੇ ਵਿੱਚ ਖੜੇ ਆ ਜਿਨ੍ਹਾਂ ਦਾ ਇੱਕ ਘਰੋਂ ਪੁੱਤ ਚਲਾ ਗਿਆ ਹੈ ਤੇ ਘਰ ਦੇ ਹਾਲਾਤ ਇੰਨੇ ਕੁ ਜ਼ਿਆਦਾ ਖਸਤਾ ਹੋ ਗਏ ਆ ਕਿ ਦੇਖਣ ਯੋਗ ਨਹੀਂ ਆ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਹੀ ਰਹੇ ਹਾਂ ਘਰ ਦੇ ਹਾਲਾਤ ਜਿਹੜੇ ਕਿਸ ਤਰ੍ਹਾਂ ਦੇ ਆ। ਤਾਂ ਸਾਡੀ ਵੀ ਇੱਕ ਅਪੀਲ ਆ ਪ੍ਰਸ਼ਾਸਨ ਦੇ ਅੱਗੇ ਕਿ ਜਲਦ ਤੋਂ ਜਲਦ ਇਸ ਪਿੰਡ ਦੇ ਵਿੱਚ ਜਿਹੜਾ ਨਸ਼ਾ ਏ ਉਹ ਖਤਮ ਕਰਨਾ ਚਾਹੀਦਾ ਏ, ਤਾਂ ਅੱਗੇ ਤੋਂ ਕਿਸੇ ਘਰ ਦਾ ਜਿਹੜਾ ਚਿਰਾਗ ਆ ਉਹ ਨਾ ਬੁਝੇ। ਕੈਮਰਾਮੈਨ ਗਿੱਲ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ। ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
Delhi crime national news, नज़र सब पर।